ਕੁਝ ਲੋਕ ਇਹ ਸਮਝਦੇ ਆ ਵੀ ਅਸੀਂ ਐਮਸੀ ਬਣ ਜਾਈਏ, ਐਮਐਲਏ ਬਣ ਜਾਈਏ, ਲੋਕਾਂ ਪ੍ਰਤੀ ਜ਼ਿੰਮੇਵਾਰੀਆਂ ਨਾ ਨਿਭਾਈਏ ਤੇ ਸਿਰਫ ਆਪਣੇ ਪਰਿਵਾਰ ਲਈ ਕੰਮ ਕਰੀਏ। ਸੁਰਿੰਦਰ ਕੌਰ ਜੀ ਜਿਹੜੇ ਉਮੀਦਵਾਰ ਨੇ, ਜਿਹੜੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ, ਜਿਹੜੇ ਹੁਣ ਉਮੀਦਵਾਰ ਨੇ ਕਾਂਗਰਸ ਦੇ, ਇਹ ਸਵਾਲ ਤਾਂ ਲੋਕ ਉਹਨਾਂ ਨੂੰ ਕਰਦੇ ਹੀ ਆ ਕਿ ਤੁਸੀਂ 5 ਸਾਲ ਗੈਰ ਹਾਜ਼ਰ ਰਹੇ, ਤੁਹਾਡੇ ਦਫ਼ਤਰ ਨੂੰ ਤਾਲਾ ਲੱਗਾ ਰਿਹਾ, ਤੁਸੀਂ ਆਪਣੇ ਜਲੰਧਰ ਸ਼ਹਿਰ ਵਿੱਚ ਗਏ ਨਹੀਂ ਕਿਤੇ, ਤੁਸੀਂ ਜਾ ਕੇ ਕਿਸੇ ਦੀ ਸਾਰ ਨਹੀਂ ਲਈ। ਇਸ ਇਲਾਕੇ 'ਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਕਿਤੇ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਕਿਤੇ ਗਲੀ ਦੀ ਪ੍ਰੋਬਲਮ, ਸੜਕ ਦੀ ਪ੍ਰੋਬਲਮ, ਰੌਸ਼ਨੀ ਦੀ ਪ੍ਰੋਬਲਮ, ਕਿਤੇ ਪਾਰਕ ਦੀ ਪ੍ਰੋਬਲਮ, ਕਿਤੇ ਸਰਕਾਰੀ ਸਕੂਲ ਦੀ ਪ੍ਰੋਬਲਮ। ਬੀਬੀ ਜੀ ਕਿਤੇ ਵੀ ਜਾ ਕੇ ਆਪਣੀ ਹਾਜ਼ਰੀ ਦਰਜ ਨਹੀਂ ਕਰਾ ਸਕੇ, ਕਿਸੇ ਦੀ ਕੋਈ ਮੁਸ਼ਕਲ ਹੱਲ ਨਹੀਂ ਕਰ ਸਕੇ 5 ਸਾਲ ਪਾਵਰ 'ਚ ਰਹਿੰਦਿਆਂ। ਉੱਥੇ ਦੇ ਲੋਕ ਵੀ ਕਹਿੰਦੇ ਆ। ਮੈਂ ਅੱਜ ਜਿਹੜੀ ਗੱਲ ਤੁਹਾਡੇ ਸਾਹਮਣੇ ਅਸੀਂ ਰੱਖਣੀ ਆ, ਉਹਨਾਂ ਨੇ ਲੋਕਾਂ ਦਾ ਵਿਕਾਸ, ਲੋਕਾਂ ਦਾ ਕੋਈ ਫਾਇਦਾ ਨਹੀਂ ਕੀਤਾ, ਬਲਕਿ ਆਪਣੇ ਪਰਿਵਾਰ ਦੀ ਸੇਵਾ ਖੂਬ ਕੀਤੀ ਹੈ। ਦਿਓਲ ਨਗਰ 'ਚ ਇੱਕ ਕੋਕਾ ਕੋਲਾ ਦੀ ਫੈਕਟਰੀ ਜਾਂ ਡਿਪੂ ਸੀ, ਜਿਹੜਾ ਤਕਰੀਬਨ 125 ਮਰਲੇ 'ਚ ਸੀ। ਕੋਕਾ ਕੋਲਾ ਨੇ ਉਹਨੂੰ ਕਮਰਸ਼ੀਅਲ ਕਰਾ ਕੇ ਉੱਥੇ ਡਿਪੂ ਬਣਾਇਆ ਸੀ। ਉਹਨਾਂ ਦੇ ਬੇਟੇ ਨੇ ਆਪਣੀ ਮਦਰ, ਜਿਹੜੇ ਉਸ ਵੇਲੇ ਸੀਨੀਅਰ ਡਿਪਟੀ ਮੇਅਰ ਸੀ, ਉਹਨਾਂ ਦੀ ਪੋਜੀਸ਼ਨ ਦਾ ਫਾਇਦਾ ਉਠਾਉਂਦੇ ਹੋਏ ਜਾਂ ਸੁਰਿੰਦਰ ਕੌਰ ਜੀ ਨੇ ਆਪਣੇ ਬੇਟੇ ਨੂੰ ਆਸ਼ੀਰਵਾਦ ਦਿੰਦੇ ਹੋਏ ਉਸ ਜਗ੍ਹਾ ਨੂੰ ਖਰੀਦ ਕੇ, ਕਮਰਸ਼ੀਅਲ ਜਗ੍ਹਾ ਨੂੰ ਬਿਨਾਂ ਕਿਸੇ ਲਾਇਸੈਂਸ, ਬਿਨਾਂ ਸੀਐਲਯੂ, ਬਿਨਾਂ ਸੀਵਰੇਜ ਦੀ ਅਪਰੂਵਲ ਲਿਆਂ, ਉਹਨੂੰ 125 ਮਰਲੇ ਜਗ੍ਹਾ ਨੂੰ, ਕਮਰਸ਼ੀਅਲ ਨੂੰ ਰੈਜ਼ੀਡੈਂਸ਼ੀਅਲ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ। ਆਹ ਏਰੀਆ ਹੈ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਕੇ ਆਏ ਹੋਵੋਗੇ, ਜਿਹਨੂੰ ਸ਼ਾਇਦ ਤੁਸੀਂ ਵੀ ਵੇਖ, ਇੱਥੇ ਪਹਿਲਾਂ ਸ਼ੈੱਡ ਸੀ ਕੋਕਾ ਕੋਲਾ ਦੀ ਬਹੁਤ ਵੱਡੀ ਦਿਓਲ ਨਗਰ, ਹੁਣ ਸਾਫ਼ ਹੋ ਗਈ। ਹੁਣ ਇਹਦੇ 4-4 5-5 ਮਰਲੇ ਦੇ ਪਲਾਟ ਕੱਟ ਕੇ ਵੇਚੇ ਜਾ ਰਹੇ। ਉਹਦਾ ਸਬੂਤ ਹੈ ਕਿ ਆਹ ਇੱਕ ਰਜਿਸਟਰੀ ਆ ਤਕਰੀਬਨ 3 ਮਰਲੇ ਦੀ, 3 ਮਰਲੇ ਵੱਡੇ, ਜਿਹਦੇ ਵਿੱਚ ਉਹਨਾਂ ਦੇ ਬੇਟੇ ਦੀ ਫੋਟੋ ਹੈ ਔਰ ਉਹਨਾਂ ਦੇ ਬੇਟੇ ਕਰਨ ਦਾ ਹੀ ਨਾਮ ਹੈ। ਉਹਨਾਂ ਨੇ ਅੱਗੋਂ ਛੋਟੇ ਪਲਾਟ ਬਣਾ ਕੇ ਇਹਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ, ਜੋ ਕਿ ਇਲੀਗਲ ਹੈ, ਗੈਰ ਕਾਨੂੰਨੀ ਹੈ, ਬਿਨਾਂ ਕਿਸੇ ਪ੍ਰਵਾਨਗੀ ਦੇ ਹੈ। ਇਹ ਸਿੱਧਾ ਸਾਦਾ ਸਾਫ਼ ਰਾਜਨੀਤਿਕ ਪਾਵਰ ਨੂੰ ਆਪਣੇ ਪਰਿਵਾਰ ਵਾਸਤੇ, ਘਰ ਵਾਸਤੇ ਨਜਾਇਜ਼ ਵਰਤੋਂ ਦਾ ਇੱਕ ਉਦਾਹਰਣ ਹੈ। ਚੁਣੇ ਹੋਏ ਲੀਡਰ ਜਿਹੜੇ ਦਮ ਭਰਦੇ ਆ ਵੀ ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਤੇ ਜੇ ਉਹ ਆਪਣੇ ਪਰਿਵਾਰਾਂ ਲਈ, ਆਪਣੇ ਬੱਚਿਆਂ ਲਈ ਇਦਾਂ ਦੇ ਇਲੀਗਲ ਕੰਮ ਕਰਨਗੇ, ਤਾਂ ਫਿਰ ਹੁਣ ਤਾਂ ਉਹ ਦੂਜੀ ਵਿਧਾਨ ਸਭਾ ਦੀ ਚੋਣ ਲੜ ਰਹੇ ਆ। ਅੱਗੇ ਤੋਂ ਕਾਰਪੋਰੇਸ਼ਨ 'ਚ ਸੀ ਪਾਵਰ 'ਚ, ਲੋਕਾਂ ਦਾ ਕੋਈ ਕੰਮ ਕਰਨ ਤੋਂ ਤਾਂ ਨਹੀਂ ਕੀਤਾ, ਲੇਕਿਨ ਆਪਣੇ ਪਰਿਵਾਰ ਦੀ ਸੇਵਾ ਕਰਨੀ ਸ਼ੁਰੂ ਕਰਤੀ। ਜੇ ਉਹ ਐਮਐਲਏ ਬਣਦੇ ਆ ਤਾਂ ਫਿਰ ਤਾਂ ਇਸ ਤੋਂ ਵੱਡੇ ਵੱਡੇ ਹੇਰਾਫੇਰੀ ਦੇ ਰਿਕਾਰਡ ਟੁੱਟ ਸਕਦੇ ਆ, ਇਲੀਗਲ ਕਲੋਨੀਆਂ ਹੋਰ ਵੀ ਕੱਟੀਆਂ ਜਾ ਸਕਦੀਆਂ। ਫਿਰ ਦੇਖੋ, ਆਪਣੇ ਬੇਟੇ ਦੇ ਨਾਂ ਤੇ ਰਜਿਸਟਰੀ ਕਰਵਾ ਕੇ ਪਲਾਟ ਵੀ ਛੋਟੇ ਛੋਟੇ ਕੱਟ ਦਿੱਤੇ ਔਰ ਬਿਨਾਂ ਪਰਮਿਸ਼ਨ ਉਹਨੂੰ ਸੀਵਰੇਜ ਨਾਲ ਵੀ ਜੋੜ ਦਿੱਤਾ ਕਾਰਪੋਰੇਸ਼ਨ, ਕਿਉਂਕਿ ਕਾਰਪੋਰੇਸ਼ਨ 'ਚ ਮਾਤਾ ਜੀ ਉਹਨਾਂ ਦੇ ਸੀਨੀਅਰ ਡਿਪਟੀ ਮੇਅਰ ਸੀ, ਤਾਂ ਪਾਣੀ ਵੀ ਜੋੜ ਦਿੱਤਾ, ਸੀਵਰੇਜ ਵੀ ਜੋੜ ਦਿੱਤਾ ਗਿਆ। ਛੋਟੇ ਪਲਾਟ ਕੱਟਣ ਦੀ ਕੋਈ ਕੰਪੀਟੈਂਟ ਅਥਾਰਟੀ ਕੋਲੋਂ ਜਾਂ ਕੰਸਰਨਡ ਅਥਾਰਟੀ ਕੋਲੋਂ ਕੋਈ ਪਰਮਿਸ਼ਨ ਵੀ ਨਹੀਂ ਲਈ। ਸੋ ਇਹ ਗੱਲ ਤਾਂ ਇਸ ਕਰਕੇ ਅਸੀਂ ਤੁਹਾਡੇ ਜ਼ਰੀਏ ਜਲੰਧਰ ਔਰ ਜਲੰਧਰ ਵੈਸਟ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਕਿ ਲੋੜ ਆ ਰਾਜਨੀਤੀ ਵਿੱਚ ਸਾਫ਼ ਸੁਥਰੇ ਲੋਕ ਹੋਣ। ਰਾਜਨੀਤੀ ਦੇ ਅੰਦਰ ਪੈਸਾ ਕਮਾਉਣਾ, ਇਲੀਗਲ ਕੰਮ ਕਰਨਾ, ਇਹ ਕਿੰਨੀ ਕੁ ਦੇਰ ਚੱਲਦਾ ਰਹੇਗਾ? ਔਰ ਕਾਂਗਰਸ ਜਿਹੜੀ ਕਾਰਪੋਰੇਸ਼ਨ 'ਚ ਹੋਵੇ ਜਾਂ ਸਟੇਟ 'ਚ ਹੋਵੇ, ਉਹ ਸਮਝਦੀ ਆ ਵੀ ਕਰਪਸ਼ਨ ਕਰਨਾ, ਕਮਿਸ਼ਨਬਾਜ਼ੀ ਕਰਨਾ ਤਾਂ ਸ਼ਾਇਦ ਉਹਨਾਂ ਦਾ ਹੱਕ ਹੀ ਹੁੰਦਾ ਹੈ। ਹੁਣ ਇਹ ਨਹੀਂ ਚੱਲੇਗਾ। ਅਸੀਂ ਬੋਲਾਂਗੇ, ਪਰ ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ। ਇਹਦੇ ਵਿੱਚ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ। ਮੈਂ ਡਿਮਾਂਡ ਕਰਦਾ ਕਿ ਇਹਦੀ ਵਿਜੀਲੈਂਸ ਜਾਂਚ ਹੋਵੇ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੇ ਜਾਅਲੀ ਡਾਕੂਮੈਂਟ ਐਨਓਸੀ ਲਈ ਹੈ। ਹੋਰ ਦੱਸਦਾ ਤੁਹਾਨੂੰ, ਉਹਨਾਂ ਨੇ ਆਹ ਜਿਹੜੀ ਇੱਕ ਰਜਿਸਟਰੀ ਕਰਵਾਈ ਹੈ, ਇਹਦੀ ਇੱਕ ਐਨਓਸੀ ਲਈ ਹੈ ਔਰ ਜਾਅਲੀ ਡਾਕੂਮੈਂਟ ਲਾਏ ਗਏ ਉੱਥੇ। ਤੋ ਇਸ ਗੱਲ ਦੀ ਮੈਂ ਵਿਜੀਲੈਂਸ ਕੋਲੋਂ ਡਿਮਾਂਡ ਕਰਦਾ ਕਿ ਇਹਦੀ ਜਾਂਚ ਹੋਵੇ ਔਰ ਪਤਾ ਲੱਗੇ ਪਬਲਿਕ ਨੂੰ, ਵੈਸਟ ਦੇ ਵੋਟਰਸ ਨੂੰ ਪਤਾ ਲੱਗੇ ਕਿ ਬੀਬੀ ਜੀ ਦੀ ਡਿਊਟੀ ਤਾਂ ਬਣਦੀ ਸੀ ਇਲਾਕੇ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ, ਸੀਵਰੇਜ ਪ੍ਰਬੰਧ ਕਰਕੇ ਦੇਣਾ, ਪਰ ਉਹ ਲੱਗੇ ਰਹੇ। ਉਹਨਾਂ ਦਾ ਧਿਆਨ ਆਪਣੇ ਪਰਿਵਾਰ, ਆਪਣੇ ਬੇਟਿਆਂ ਨੂੰ ਫਾਈਨੈਂਸ਼ਲੀ ਇਲੀਗਲ ਕੰਮ ਕਰਕੇ ਸਟਰੋਂਗ ਕਰਨ ਵੱਲ ਉਹਨਾਂ ਦਾ ਧਿਆਨ ਲੱਗਿਆ ਰਿਹਾ।